So hey guys, welcome to channel ਬੜੀ ਮੰਮਾ ਦੇ ਚੈਨਲ ਤੇ ਤੁਹਾਡਾ ਸਵਾਗਤ ਆ। ਅੱਜ ਦਾ ਬਲੌਗ ਗਾਇਜ਼ ਮੈਂ ਸ਼ੁਰੂ ਕਰਦਾ ਪਿਆ ਮੈਂ। ਸੌਰੀ ਸੌਰੀ, ਗਲਤੀ ਨਾਲ ਬੰਦ ਹੋ ਗਿਆ ਮੇਰੇ ਤੋਂ। ਗਾਇਜ਼ ਆ ਸਾਡੀ ਵੱਡੀ ਮੰਮਾ ਬੈਠੇ ਆ ਤੇ
Hello guys, good morning guys. Diwali ਦੀਆਂ ਤਿਆਰੀਆਂ ਹੋ ਗਈਆਂ, ਸਾਨੂੰ ਗਿਫਟ ਆਉਣੇ ਸ਼ੁਰੂ ਹੋ ਗਏ ਆ। ਆਹ ਦੇਖੋ, ਇੱਕ ਤਾਂ ਆਹ ਗਿਫਟ ਆਇਆ ਬੜਾ ਸੋਹਣਾ ਹਨਾ, ਇਹਦੇ ਚ ਐਂ ਕਰਕੇ ਬਣਾਇਆ ਹੋਇਆ ਸੀਗਾ। ਇਹ ਸਾਨੂੰ ਕੋਰੀਅਰ ਵਾਲਿਆਂ ਵੱਲੋਂ ਗਿਫਟ ਆਇਆ ਹੈ, ਜਿਨ੍ਹਾਂ ਤੋਂ ਆਪਾਂ ਕੋਰੀਅਰ ਕਰਦੇ ਆ ਹਨਾ। ਆ ਦੇਖੋ ਜੀ, ਵਿੱਚ ਡਰਾਈ ਫਰੂਟਸ ਨੇ, ਕਿੰਨੇ ਸੋਹਣੇ ਆ ਕੰਟੇਨਰ ਬਣੇ ਹੋਏ ਆ ਨਾ। ਤੇ ਇੱਕ ਆਹ ਗਿਫਟ ਆਇਆ ਵਾ, ਇਹ ਹਜੇ ਅਸੀਂ ਖੋਲਦੇ ਸੀਗੇ, ਇਹ ਵੀ ਦੇਖਦੇ ਆ ਕੀ ਇਹਦੇ ਚ। ਇਹ ਵੀ ਵਧੀਆ ਗਲਾਸ ਲੱਗਦੇ ਆ, ਕੀ ਲੱਗਦਾ ਫਿਰ?
ਗਲਾਸ ਨਹੀਂ
ਵਾਓ,
ਲਿਖਿਆ ਤਾਂ ਬੜਾ ਸੋਹਣਾ ਸੋਹਣਾ ਹੈ। ਸ਼ੂਗਰ ਸ਼ੂਗਰ ਦੇਖੋ ਸ਼ੂਗਰ।
ਕਿਆ ਘੈਂਟ ਹੈ। ਦੇਖੋ ਇੱਧਰ ਗਾਇਸ, ਟੀ, ਮਤਲਬ ਇਹਦੇ ਚ ਚਾਹ ਪੱਤੀ ਪਾ ਸਕਦੇ ਆ। ਕਿੰਨੇ ਸੋਹਣੇ ਬਾਕਸ ਨਾ ਡੱਬੇ ਵਾਲੇ ਕੰਟੇਨਰ ਦੇ।
ਇਹ ਹੈ ਗਾਇਸ ਕਾਫੀ।
ਮੈਂ ਜੇ ਕਹਿੰਦੀ ਹੋਈ ਸੀ ਕੱਚ ਦੇ ਡੱਬੇ ਲਿਆਈਏ ਆਪਾਂ ਹਨਾ, ਕੱਚ ਦੇ ਦੇ ਲਾ ਹੀ ਗਏ ਆ। ਕਹਿੰਦੇ ਪੰਜ ਡੱਬੇ ਕੱਚ ਦੇ ਆਏ ਆ। ਦੇਖੋ ਕਿੰਨੇ ਵਧੀਆ, ਦੇਖੋ ਕਿੰਨਾ ਸੋਹਣਾ ਗਿਫਟ ਆਇਆ ਹੈ।
ਹੂੰ
ਕਿਵੇਂ ਦੇਖ ਲਾ ਪਲਟੀਆਂ ਮਾਰ ਕੇ
Wow, thank you so much ਵੀਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਏਦਾਂ ਹੀ ਰੱਖੇ ਸੀਗੇ ਇਹ।
ਹੂੰ
ਹੂੰ ਹੂੰ
ਓਏ ਮਨਿੰਦਰ, ਨਹੀਂ ਗੁਰਮੀਤ
ਇਹਦੇ ਉੱਤੇ ਕੀ ਲਿਖਿਆ ਵਾ?
ਲੈ ਆ ਜਾ ਪਾਪਾ, ਝੂਟੀ ਲੈਣੀ ਨਹੀਂ ਝੂਟੀ ਕੀ ਤਿੰਨ ਮੰਗਾਏ ਨੇ ਕਾਫੀ ਸ਼ੂਗਰ ਤੇ ਉਹ ਵਾਲੇ ਮੈਂ ਦਿਖਾਣੀ।
ਸ਼ੂਗਰ। ਇਹਦੇ ਉੱਤੇ ਕੌਫੀ। ਹਾਂ, ਨਹੀਂ ਸਾਨੂੰ ਤਾਂ ਗਿਫਟ ਆਏ ਆ।
ਅੱਛਾ
ਹਾਂ,
ਬਾਏ
ਝੂਟੀ ਆ ਵੀ ਕੀ ਕਹਿੰਦਾ ਝੂਟੀ
ਆ ਲੈ, ਬਾਏ ਬਾਏ।
ਦੀਦੀ, ਛੱਡ ਕੇ ਜਾਇਓ।
ਲਓ ਜੀ, ਦੀਵਾਲੀ ਦੇ ਗਿਫਟ ਆਉਣੇ ਸ਼ੁਰੂ ਹੋ ਗਏ ਆ। ਇੱਕ ਆਪਾਂ ਨੂੰ ਪਹਿਲਾਂ ਸਭ ਤੋਂ ਵੱਡਾ ਪਹਿਲਾਂ ਮੰਮੀ ਨੇ ਗਿਫਟ ਦਿੱਤਾ ਸੀਗਾ। ਦੀਵਾਲੀ ਉਦਾਂ ਦੇ ਵੀ ਗਏ ਤੇ ਐਕਟਿਵਾ ਵੀ ਮਿਲ ਗਈ।
ਚਲੋ ਗਾਇਸ, ਦੀਵਾਲੀ ਜਿੰਨਾ ਮਰਜ਼ੀ ਮਿਲੇ, ਦੀਵਾਲੀ ਤਾਂ ਦੀਵਾਲੀ ਹੁੰਦੀ।
Thank you so much. ਆ ਘੈਂਟ ਆ ਨਾ ਹਨਾ, ਬਹੁਤ ਘੈਂਟ ਆ।
ਹੂੰ ਚਲੋ ਗਾਇਸ, ਤੁਹਾਨੂੰ ਉੱਪਰ ਲੈ ਕੇ ਚੱਲਦੇ ਹੁਣ ਆਪਾਂ।
ਮੈਨੂੰ ਤਾਂ ਦੀਵਾਲੀ ਵਾਲੇ ਡੱਬੇ ਦੇਖ ਕੇ ਚਾਅ ਚੜੀ ਜਾਂਦਾ।
ਪਟਾਕੇ
ਧੱਕ ਪਟੂਕੇ ਕਰਨਾ ਆ, ਪਟਾਕੇ ਅੱਗੇ ਲਾਉਣੇ ਪੈਸਿਆਂ ਨੂੰ।
ਪਟਾਕੇ
ਉਹ ਦੇਖ ਲੈ, ਉਹਦੇ ਚ ਅਗਲਿਆਂ ਨੇ ਮਠਾਈ ਵੀ ਨਹੀਂ ਦਿੱਤੀ ਕਿ ਉਹ ਡਰਾਈ ਬਦਾਮ ਦੋ ਚੀਜ਼ਾਂ ਦੇ ਮੂੰਹ ਚ ਨਾ ਬੜਾ ਗੰਦਿਆ ਨਾ।
ਅੱਛਾ ਫੇਰ ਨਹੀਂ, ਫੇਰ ਨਹੀਂ, ਫੇਰ ਜਿਹੜੇ ਉਹ ਦੇਖੋ ਕੰਧ ਹੋ ਰਹੀ ਉੱਧਰ।
ਅੱਜ ਕੱਲ ਆਹ ਚੀਜ਼ ਵਧੀਆ ਵਾ, ਮਠਿਆਈ ਮਠਿਆਈ ਦਾ ਕੰਮ ਐ ਵੀ ਐ, ਭੈਣ ਚੋ ਮਠਿਆਈਆਂ ਨਹੀਂ ਵਧੀਆ ਹੈਗੀਆਂ।
ਭੈਣ ਚੋ
ਭੈਣ ਚੋ, ਓਏ ਗਾਲਾਂ ਨਾ ਕੱਢ।
ਆ ਸਹੀ ਗੱਲ ਹੈ, ਇੱਕੋ ਬੰਦਾ ਵਧੀਆ।
ਧੂੰਆਂ ਕਿੱਦਾਂ ਹੋ ਗਿਆ?
ਆ ਤੂੰ ਆ ਕਿੱਥੋਂ ਆ ਗਿਆ? ਉਧਰੋਂ ਆ ਗਿਆ।
ਆ ਗੁੱਡ ਲਾਈ ਹੋਗੀ ਕਿਸੇ ਨੇ।
ਹੂੰ ਤੇ ਚਗਾਠਾ ਆਪਾਂ ਹੁਣੇ ਬੰਨੇ ਦੇਖਣੇ ਭਾਜੀ, ਮੈਂ ਇੱਥੇ ਹੁੰਦਾ ਉਹ ਕਰਕੇ ਕੰਧ ਸ਼ੁਰੂ ਪੂਰੀ ਕਰਕੇ।
ਹਾਂ, ਫਿਰ ਉਹ ਆਪਾਂ ਨੂੰ ਸਾਈਜ਼ ਦੱਸ ਦੇਣਗੇ ਨਾ।
ਹਾਂ ਭਾਈ ਕਹਿੰਦਾ ਸਾਢੇ ਤਿੰਨ ਫੁੱਟ ਦਾ ਦਰਵਾਜ਼ਾ ਰੱਖ ਦਈਏ ਬਾਹਰ ਬਾਹਰ ਦਾ।
ਮੈਂ ਜਾਊਂਗਾ।
ਭਾਜੀ ਬਸ ਸਮਾਨ ਸਮੂਨ ਚੜਾਉਣਾ ਔਖਾ ਨਾ ਹੋਵੇ, ਕੋਈ ਚੀਜ਼ ਅੰਦਰ ਬਾਹਰ ਨਹੀਂ ਕੱਢਣੀ।
ਸਾਢੇ ਤਿੰਨ ਭਾਜੀ ਕਹਿੰਦਾ ਬਹੁਤ ਹੈ।
ਬਹੁਤ ਸਾਢੇ ਤਿੰਨ।
ਪੰਜ ਛੇ ਦਾ ਕਰ ਲੈਨੇ ਕੋਈ ਨਾ, ਸਾਡੇ ਬੰਦੇ ਲੰਬੇ ਲੰਬੇ ਹੀ ਆ।
ਭਾਜੀ, ਜੇ ਮੈਂ ਕੰਮ ਸਿੱਖਣਾ ਹੋਵੇ ਫਿਰ ਕਿੰਨਾ ਕੁ ਟਾਈਮ ਲੱਗੂ?
ਉਹ ਬੇਕਾਰ ਕੰਮ।
ਬੇਕਾਰ ਹੈ?
ਹੂੰ।
ਅੱਛਾ,
ਮੈਂ ਕਿਸੇ ਮੁੰਡੇ ਨੂੰ ਨੀ ਸਿਖਾਇਆ। ਆ ਸਾਰੇ ਜ਼ੋਰ ਲਾਉਂਦੇ ਰਹੇ, ਸਾਨੂੰ ਕੰਮ ਸਿਖਾਓ। ਮੈਂ ਕਿਹਾ
ਮੈਨੂੰ ਲੱਗਦਾ ਮੈਨੂੰ ਤਾਂ ਮਤਲਬ ਐਕਟੀਵਿਟੀਜ਼ ਦਾ ਸ਼ੌਂਕ ਹੁੰਦਾ।
ਪਰ ਮੈਂ ਕੱਲ ਦੇਖੀ ਹੈ,
ਹਾਂ,
ਇਹ
ਇਹ ਗੱਲ ਦੇਖੀ ਹੈ, ਭਾਈ ਜੀ ਨੇ, ਭਾਜੀ ਜਿੰਨਾ ਕੰਮ ਕੱਢਦਾ ਨਾ, ਮਿਸਤਰੀ ਕੰਮ ਨਹੀਂ ਕੱਢਦਾ ਕੋਈ।
ਸ਼ਰਾਬ ਆ ਦੂਜਾ ਸ਼ਰਾਫ ਦਿੱਤਾ ਹੋਇਆ ਬਾਬੇ ਵਿਸ਼ਵਕਰਮਾ ਨੂੰ ਸ਼ਿਵ ਜੀ ਨੇ।
ਕਾਹਦਾ ਕਾਹਦਾ?
दूसरे के घर मिस्त्री बना देंगे बहन जी, बाकी मिस्त्री के घर नहीं बन सकता जल्दी।
ਆ ਮਿਸਤਰੀ ਨੇ ਆਪਦਾ ਹੀ ਛੱਡਿਆ ਹੋਇਆ ਉੱਤੇ, ਮੌਂਟੀ ਬਣਾਈ ਨਹੀਂ ਹਜੇ, ਅੱਧ ਵਿਚਾਲੇ ਹੀ ਛੱਡਿਆ ਹੋਇਆ ਭਾਜੀ।
ਸ਼ਰਾਫ ਦਿੱਤਾ ਹੈ, ਕਹਿੰਦਾ ਜਿੰਨਾ ਕਮਾਓਗੇ ਬਸ ਉਨਾ ਹੀ ਖਾਓਗੇ।
उतने भर होना जितना दिन भर कमा लोगे, बस उससे ज्यादा नहीं।
ਲੈ ਮਸਾਲਾ।
ਸਾਈਡ ਪਰੇ ਮਸਾਲਾ ਪਾਣਾ ਪਿੱਛੇ।
ਪਰਾ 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 ਪਰਾ।
ਮੈਂ ਚੱਲਾ ਗੇਟ ਚ। ਅੰਮੀ ਆ ਲੈ,
ਚੱਲ ਲੈ ਜਾ ਥੱਲੇ ਇਹਨੂੰ, ਕੀ ਕਰਨਾ?
ਆ ਫੜ ਇੱਕ ਮਿੰਟ, ਮੈਂ ਮਸਾਲਾ ਬਣਾਉਣ ਲੱਗਾ।
ਛੁਰੀ ਛੱਡੇ
ਨਹੀਂ ਨਹੀਂ, ਥੋੜਾ
ਮ- ਉਹ ਆਲਾ ਨਹੀਂ ਕੁੱਤਿਆ, ਆ ਦੇਖ ਲੈ, ਉਹ ਮਸਾਲਾ ਉਹਨਾਂ ਨੇ ਆਹ ਕਿਹਾ ਵਾ,
ਜਰ
ਆ ਦੇ ਲੋ, ਆ ਮਸਾਲਾ ਬਣਾਉਣ ਲੱਗਿਆ ਸੀ ਪੰਛੀ। ਹੱਥ ਵੀ ਲਾਇਆ ਨਾ ਤੇਰੇ, ਹੱਥ ਵੱਢ ਦੋ ਹੱਥ।
ਫੋਨ ਆਇਆ ਲੈ ਸਵੇਰੇ, ਨਾਨੀ ਦਾ ਫੋਨ ਆਇਆ ਲੈ ਸਵੇਰੇ, ਦੇਖੀ।
ਹਾਂ, ਨਹੀਂ ਲਵਾਵਾਂ ਤੈਨੂੰ ਲ- ਮਸਾਲੇ ਬਣਵਾਵਾਂ ਤੈਨੂੰ। ਨਾਨੀ ਨੇ ਸਵੇਰੇ ਐਂ ਕਹਿਣਾ, ਲੈ ਚੁੰਡੇ ਲੈ ਉੱਪਰ ਰੱਖ ਦੇ ਤੇ ਚੱਲ ਨਾ।
ਲੈ ਚੰਗਲਾ
ਲੈ ਮੈਨੂੰ ਦੇ ਮੜ ਗਈ।
ਹਾਂ ਰਮਿਆ,
ਖਵਾਵਾਂ ਤੈਨੂੰ, ਖਵਾਵਾਂ।
ਚੱਕਾ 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 ਆ ਚੱਕਾ, ਥੱਲੇ ਨਾ ਮਾਰੇ।
ਹੈਲੋ ਹੈਲੋ ਹੈਲੋ, ਇੱਟ ਦੇਖ ਤਾਂ ਇੱਟ ਦੇਖ,
ਹਾਂ
ਇੱਟ ਦੇਖੋ, ਇੱਟ ਦੇਖੋ, ਦੋਨੇ ਸਿਰ ਚ ਵੱਜਣੀਆਂ।
ਹੈ ਨਾ ਫਰਕ?
ਹੈ ਭਾਜੀ, ਆ ਦੇਖਿਓ, ਇੱਧਰ ਦੇਖਿਓ ਭਾਜੀ, ਬਿਨਾ ਮਸਾਲੇ ਤੋਂ ਇੱਟਾਂ ਚਿਣੀਆਂ ਉਧਰ।
ਹਾਏ, ਉਧਰੋਂ ਆਉਂਦਾ।
ਆਪਣੇ ਵੀ ਚੰਦ ਖਰਚਾ ਕਰ।
ਹਾਏ, ਆ ਪਿੱਛੇ ਧੂੰਆਂ ਕਾਹਦਾ ਇੰਨਾ ਹੋ ਗਿਆ? ਕਿਆਸ ਨੂੰ ਅੱਗ ਲਾਤੀ।
ਉਹ ਪਰੇ ਪਲਾਟ ਪਲੂਟ ਚਲਾਈ ਨਹੀਂ ਅੱਗਾ ਪਿੱਛੇ।
ਮੈਂ ਦੇਖ ਕੇ ਆਣਾ, ਦੇਖ ਕੇ ਆਣਾ।
ਕਿੰਨਾ ਸੰਘਣਾ ਜਿਹਾ ਧੂੰਆਂ ਏ।
ਨੰਨੇ, ਰਾਤ ਤੇ ਦੋ ਹਜ਼ਾਰ ਦੇਖ ਨੰਨੇ
ਕਿੱਧਰ ਦੀ ਜਾਏਗਾ? ਰਹਿਣ ਦੇ।
ਅੰਕਲ ਜੀ ਤੂੰ ਉਹ ਗੱਡੀ
ਨੰਨੇ ਨੰਨੇ ਰਾਤ ਨੰਨੇ ਰਾਤ ਮੈਨੂੰ ਪਤਾ ਨਹੀਂ ਕੀ ਹੋ ਗਿਆ ਸੀ ਪਏ ਪਏ ਮੰਜੇ ਤੇ ਹੈ ਮੰਜੇ ਪਏ ਪਏ ਮੈਨੂੰ ਪਤਾ ਨਹੀਂ ਕੀ ਹੋ ਗਿਆ ਸੀ।
ਇਹ ਦਾੜੇ ਛੱਡੇ ਆ ਇੱਧਰ ਨੂੰ, ਜਿਹੜੀ ਕੰਧ ਕੱਢਣੀ ਹੈ, ਕਮਰੇ ਦੀ ਕੰਧ ਕੱਢਣੀ ਜਿਹੜੀ।
ਮੈਂ ਮੰਮਾ ਨੂੰ ਕਹੀ ਜਾਵਾਂ, ਉਹਨੇ ਸਾਈਕਲ ਉੱਡੇ ਜਾਂਦਾ, ਸਾਈਕਲ ਉੱਡੇ ਜਾਂਦਾ।
ਆਹੋ, ਕਹਿੰਦੀ ਸਾਈਕਲ ਉੱਡਿਆ ਜਾਂਦਾ।
ਮੈਂ ਕਿਹਾ ਚਿੱਟਾ ਰੰਗ ਦਾ ਸਾਈਕਲ ਉੱਡੇ ਜਾਂਦਾ।
ਆਏ ਮੰਮੀ
ਹਾਂ ਹਾਂ, ਮੰਮੀ ਦੇ ਵਿੱਚ
ਪਾਪਾ ਨੇ
ਨਹੀਂ। ਤੂੰ ਆ ਚਾਦਰ ਕਿਹਨੂੰ ਪੁੱਛ ਕੇ ਵਿਛਾਈ ਆ? ਤੈਨੂੰ ਮੈਂ ਕਿਹਾ ਸੀ ਆ ਬੈੱਡ ਤੇ ਚਾਦਰ ਨਹੀਂ ਵਿਛਾਉਣੀ ਗੀ। ਹੈਂ,
ਉਹ ਵਿਖਾਤੀ ਮੈਂ ਪੈਣਾ ਸੀ।
ਵਿਛੋਤੀ।
ਕੀ ਆ ਮੰਮਾ?
ਆ ਕਮਰਾ ਵੀ ਕੱਲ ਸਾਫ਼ ਹੋ ਗਿਆ ਬਸ।
ਆ ਚਾਦਰ ਕਿਹਨੇ ਵਿਛਾਈ ਇੱਥੇ?
ਗਾਇਸ, ਇਹ ਹੈਗਾ ਵਾ ਮੇਰਾ ਕਮਰਾ।
ਹਾਂ, ਇਹ ਤੇਰਾ
ਕਮਰੇ ਨੂੰ ਗੋਲੀ ਮਾਰ ਤੂੰ, ਚਾਦਰ ਦੱਸ ਕਿਹਨੇ ਵਿਛਾਈ ਇੱਥੇ?
ਨਾ
ਆ। ਤੇ ਮੈਂ ਆ ਚਾਦਰ ਕੱਢ ਕੇ ਗਈ ਸੀਗੀ, ਮੈਂ ਕਿਹਾ ਆਹ ਵਿਛਾ ਦੇ।
ਗਾਇਸ, ਮੇਰੇ ਕਮਰੇ 'ਚ ਬੜਾ ਜ਼ਿਆਦਾ ਖਲਾਰਾ ਪਾਇਆ ਹੋਇਆ। ਦੇਖੋ,
ਇਹਦੇ ਵਾਸਤੇ ਮੈਂ ਨਵੀਂ ਚਾਦਰ ਮੰਗਾਈ ਹੋਈ ਆ, ਥੱਲੇ ਦੀਵਾਲੀ ਵਾਲੇ ਦਿਨ ਵਿਛਾਵਾਂਗੇ।
ਦੇਖੋ ਗਾਇਸ, ਅਲਮਾਰੀ ਦੀ ਹੈ, ਕੰਪਿਊਟਰ ਟੇਬਲ ਮੰਮਾ ਦਾ ਹੈ, ਯਹੀ ਸੋਫਾ ਬਾਹਰ ਲਾ ਦੇਣਾ। ਮੇਰੇ ਕਮਰੇ 'ਚ ਸਿਰਫ ਮੇਰਾ ਬੈੱਡ ਹੋਊਗਾ ਤੇ ਏਸੀ ਹੋਊਗਾ।
ਹਾਂ, ਤੇ ਆ ਜਗ੍ਹਾ ਇੱਥੇ ਆਹੀ ਪਿਆ ਰਹਿਣ ਦਾਂਗੇ ਇੰਨਾ ਕੁ ਸੈੱਟ,
ਐਸੇ ਵੀ ਰਹਿਣ ਦਾਂਗੇ।
ਤਾਰਾ ਵਾਲਾ ਬੁਰਸ਼ ਲਿਆ
ਇੰਨਾ ਤਾਂ ਸੋਹਣਾ ਲੱਗਦਾ ਨਾ ਨੇ।
ਕੀ
ਉਹ ਬਾਬੇ ਇੰਨਾ ਕੁ ਤਾਂ ਸੋਹਣਾ ਲੱਗਦਾ ਆ, ਸਮਾਨ ਕੱਢ ਦਾਂਗੇ ਆਲਤੂ
ਕੀ ਕਹਿੰਦਾ?
ਨਹੀਂ, ਉਹ ਮੈਂ ਆਪਦੀ ਅਲਮਾਰੀ ਵੀ ਚੱਕ ਲੈਣੀ।
ਫਾਲਤੂ।
ਨਹੀਂ, ਕੀ ਕਰਨਾ ਮੈਨੂੰ ਦੱਸ ਪਹਿਲਾਂ।
ਸਾਰਾ ਸਮਾਨ ਕੱਢ ਲੈਣਾ, ਕੱਲਾ ਬੈੱਡ ਤੇ ਅਲਮਾਰੀ ਰੱਖਾਂਗੇ।
ਤੂੰ ਤਾਂ ਕਿੱਥੇ ਲਾਵਾਂਗੇ ਫਿਰ ਸਮਾਨ?
ਹੋਰ ਬਾਰੇ ਕਮਰੇ
ਮੰਮਾ ਨੇ ਕਮਰੇ 'ਚ ਸਮਾਨ ਨਹੀਂ ਲਾਣਾ ਪੁੱਤ,
ਤੇ ਮੇਰੇ ਅੱਜ ਕਾਹਤੇ ਲਾਉਣਾ
ਮੰਮਾ ਨੇ ਮੰਮਾ ਨੇ ਕਮਰੇ 'ਚ ਸਿਰਫ
ਫਿਰ ਆਹ ਕਰ ਦਾਂਗੇ ਆਹ ਵਾਲਾ, ਆਹ ਵਾਲਾ ਫਿਰ ਸਮਾਨ ਉਠਿਆ ਗਾਹ ਨਹੀਂ ਪਾਣਾ ਹੈਗਾ। ਆਹ ਵਾਲਾ ਸਮਾਨ ਆ, ਫਿਰ ਦੇਖਾਂਗੇ, ਇਹਨੂੰ ਲੋਬੀ 'ਚ ਰੱਖ ਦਾਂਗੇ, ਤੁਹਾਡਾ ਕੰਪਿਊਟਰ ਫਿੱਟ ਕਰਕੇ ਤੁਹਾਡਾ ਆਫਿਸ ਹਿਸਾਬ ਦਾ ਬਣਾ ਦਾਂਗੇ।
ਮੰਮਾ ਨੇ ਕਮਰੇ 'ਚ ਨਾ ਸਿਰਫ ਇੱਕ ਬੈੱਡ।
ਯਾਰ ਵਾਈਫਾਈ ਚੇਂਜ ਕਰਾਓ, ਵਾਈਫਾਈ ਦੇ ਨਾ ਉੱਪਰ ਰੇਂਜ ਨਹੀਂ ਆਉਂਦੀ ਗੀ।
ਏਅਰਟੈਲ ਦਾ ਲਵਾਓ, ਮੈਂ ਤਾਂ ਹੀ ਤੇ ਕਹਿਣ ਡਿਆ ਵਾਂ।
ਨਹੀਂ, ਉਹਦੀ ਹੀ ਸਪੀਡ ਉਹਨਾਂ ਨੂੰ ਕਹੋ ਵੀ ਇਹ ਥੱਲੇ ਥੱਲੇ ਰੇਂਜ ਆਉਂਦੀ, ਉੱਪਰ ਕਿਉਂ ਨਹੀਂ ਆਉਂਦੀ ਗੀ?
ਤੁਹਾਨੂੰ
ਧਰਮਵੀਰ ਨੂੰ ਪੁੱਛੇ।
ਆਹੋ, ਹੁਣ ਕਿ ਫਿਰ ਦੂਜਾ ਲਵਾ ਦਿਓ ਕਟਾ ਕੇ, ਨਾਲੇ ਆਪਣਾ ਐਲਸੀਡੀ ਚੱਲੂ।
ਹੂੰ ਐਲਸੀਡੀ ਆ ਕੰਧ ਤੇ ਲਾਵਾਂਗੇ ਇੱਥੇ।
ਮੈਂ ਐਲਸੀਡੀ ਵੀ ਲਵਾਉਣੀ ਹੈ।
ਆਹ ਤੇ ਜੁੱਤੀਆਂ ਪਈਆਂ ਨੇ।
ਆ ਜਾਂਦਾ।
ਕਰ ਲਈਏ ਕੰਮ ਕਾਰ, ਫਿਰ ਮਿਲਦੇ ਆ ਤੁਹਾਨੂੰ। ਮੈਂ ਰੋਟੀ ਖਵਾ ਦਿਆਂ ਇਹਨਾਂ ਨੂੰ।
ਦੋਸਤੋ, ਰੇਤਾ ਆਪਾਂ ਚੜਾ ਕੇ, ਇੱਟਾਂ ਚੜਾ ਕੇ ਦੋਸਤੋ ਹੁਣ ਨਹਾਉਂਦੇ ਆ।
ਸਹੀ ਗੱਲ ਹੈ ਗਾਇਸ।
ਦੋਸਤੋ, ਮੈਂ ਰੋਜ਼ ਬੋਲਿਆ ਨਹੀਂ ਜਾ ਰਿਹਾ, ਮੇਰੇ ਛਾਲਾ ਹੋਇਆ ਜੀ, ਮੇਰੇ ਛਾਲਾ ਹੋਇਆ, ਮੂੰਹ 'ਚ ਛਾਲਾ ਹੋਇਆ, ਮੈਂ ਬੋਲ ਨਹੀਂ ਪਾ ਰਿਹਾ ਸਹੀ ਤਰ੍ਹਾਂ। ਗਲਾ ਵੀ ਦਰਦ ਕਰ ਰਿਹਾ ਜੀ, ਦਵਾਈ ਖਾ ਕੇ ਟਾਈਮ ਦੇਖੋ ਉਹਨੇ। ਚਲੋ ਕੋਈ ਗੱਲ। ਹਾਂ ਹਾਂ ਗਾਇਸ, ਗਲਾ ਦਰਦ ਕਰਦਾ ਆ ਦੇਖ।
ਉਹ ਤੇਰੀ ਦੀ ਕਿਲ ਕਿਨੇ ਲਾਇਆ ਇਹ ਕਿਉਂ ਨਾ?
ਕਿਉਂ ਗਾ? ਮੈਂ ਦੇਖ ਹੁਣ ਮੁੜਦਾ ਵੀ ਨਹੀਂ ਪਿਆ। ਇੱਥੇ ਦੇਖ, ਪੈਕਟ ਪਿਆ ਹੋਣਾ ਕਲੇਜ ਦਾ। ਮੈਂ ਉਹ ਦੇਖ ਥੱਲੇ ਪਈ ਕੱਦੂ ਕਸ ਤੇ ਲੈ ਨਿਆਰੇ ਭਰਾ ਦੇ ਸਿਰ ਤੇ ਫੇਵਰੇਟ ਆ ਨਾ ਤੇਰੇ। ਗਾਇਸ, ਇਹਨੂੰ ਪਸੰਦ ਆ, ਮੈਂ ਇਸ ਕਰਕੇ ਘਰੇ ਰੱਖੇ ਲਿਆ ਕੇ ਆਏ, ਇਹਦੇ ਵਾਸਤੇ ਲਿਆ ਕੇ ਰੱਖਤੇ ਸੀ। ਚਲੋ ਦੋਸਤੋ, ਚਾਹ ਬਣਾ ਕੇ ਮਿਸਤਰੀਆਂ ਨੂੰ ਪਿਲਾਉਂਦੇ, ਫਿਰ ਉਹਨਾਂ ਦੇ ਕੰਮ ਕਰਾਉਂਦੇ ਆ। ਤੇ ਇੱਧਰ ਮੰਮੀ ਹੁਣੀ ਹੁਣ ਆ ਗਏ ਨੇ ਘਰੇ ਧਨਤੇਰਸ ਦੀ ਸ਼ਾਪਿੰਗ ਕਰਕੇ। ਗਾਇਸ, ਮੰਮੀ ਨੂੰ ਤਾਂ ਫੋਨ ਵਾਲੀ ਬੈਠਣ ਦਿੰਦੇ ਆਰਾਮ ਨਾਲ।
ਆਹ ਭਾਂਡੇ ਆ ਗਏ।
ਕਹਿੰਦਾ ਭਾਂਡੇ ਆਏ, ਰੀਤਾ ਗਿਆ ਰੀਤਾ ਗਏ, ਜ਼ਿਆਦਾ ਪਾਣੀ ਤੋਂ ਡਰਦੇ, ਇਸ ਲਈ ਇਹਨੂੰ ਛੋਟੀ ਬਾਲਟੀ ਲਿਆ ਕੇ ਦਿੱਤੀ ਆ।
ਹੈਲੋ,
ਹੁਣ ਇੰਨੇ ਕੇ ਪਾਣਾ ਤਾਂ ਨਾ ਲੇਂਗੀ ਹੈ।
ਸਤਿ ਸ਼੍ਰੀ ਅਕਾਲ ਜੀ।
ਚੱਲਦੇ ਆਂ। ਜਾ ਦੇਖੋ ਇੱਧਰ, ਆ ਦੇਖੋ ਇੱਧਰ, ਆਹ ਦੇਖੋ ਗਾਇਸ, ਬਲੈਕ ਕਰੰਟ ਹੀ ਬਣਿਆ ਫਿਰਦਾ ਇਹਦਾ, ਬਲੈਕ ਕਰੰਟ ਹੀ ਬਣਿਆ ਫਿਰਦਾ ਉਹਨੂੰ
ਹਾਂਜੀ ਹਾਂਜੀ
ਓ ਹੈਲੋ, ਗੋਲ ਗੱਪੇ ਲਿਆਂਦੇ।
ਹਾਂਜੀ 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 ਹਾਂਜੀ।
ਲਿਆ ਦਿੰਦਾ।
ਦੋ ਸੌ ਨੜਿਨਵੇਂ ਦੀ ਆ ਡੇ ਟਾਈਮ ਦੋ ਸੌ ਨੜਿਨਵੇਂ, ਨਾਈਟ ਟਾਈਮ ਵੀ ਦੋ ਸੌ ਨੜਿਨਵੇਂ।
ਮੰਮਾ ਗੱਲ ਕਰ ਰਹੇ ਨੇ ਗਾਇਸ। ਹੈਲੋ ਕਰ ਦੋ, ਹੈਲੋ ਕਰ ਦੋ, ਹੈਲੋ ਕਰ ਦੋ। ਦੋਸਤੋ, ਮੰਮੀ ਨੇ ਗੱਲ ਕਰ ਲਈ ਆ। ਹਾਂਜੀ ਗਾਇਸ,
ਅਮਨ ਚੋਲ ਬਣਾਉਣੇ ਹੈਲੋ ਗਾਇਸ, ਗਾਇਸ ਮੈਂ ਬਹੁਤ ਬਿਜ਼ੀ ਸੀ। ਗਾਇਸ ਮੈਂ ਲਿਆਂਦੀ ਆ, ਚੁੱਪ।
ਮੰਮੀ ਜਵਾਨ ਕਰਵਾ ਕੇ ਆਏ ਆ ਫੋਨ।
ਗਾਇਸ ਮੈਂ ਲਿਆਂਦੀ ਵੀਹ ਰੁਪਏ ਦੀ ਮੂੰਗਫਲੀ ਇਕੱਠੀ ਹੋਈ।
ਉਹ ਇਕੱਠੀ
ਮੈਨੂੰ ਸੌ ਪੰਜਾਹ ਦੀ ਸਵਾਦ ਹੀ ਨੀ ਲੱਗਦੀ, ਸਵਾਦ ਹੀ ਵੀਹਾਂ ਦੀ ਦਾ ਜਿਹੜਾ ਸਵਾਦ ਹੈ ਨਾ।
ਉਹ ਆਡੀ ਆ।
ਬਾਬੇ ਮੈਨੂੰ ਫੈਨਸ ਬਾਹਲੇ ਮਿਲਦੇ ਆ।
ਕਿਉਂ?
ਉਹ ਦਿਲ ਰੋਜ਼ ਕੀ ਬੁਟੀਕ ਤੇ ਗਈ, ਉੱਥੇ ਇੱਕ ਹਨਾ ਆ ਗਏ ਦੀਦੀ, ਤੇ ਇੱਕ ਇੱਥੇ ਗੋਲ ਗੱਪੇ ਖਾਣ ਲੱਗ ਗਏ, ਉੱਥੇ ਰੇਹੜੀ ਤੇ ਆ ਗਏ।
ਫੇਰ ਖਾ ਦੇਣਗੇ ਚੱਜ ਨਾਲ।
ਉਹ ਪਤਾ ਮੈਂ ਗੋਲ ਗੱਪਾ ਮੂੰਹ 'ਚ ਪਾਵਾਂ, ਮੇਰੇ ਮੂੰਹ ਦੀ ਕਰਦਾ ਉਹ ਮੈਨੂੰ ਐ ਮੂੰਹ ਨਹੀਂ ਦੇਖ, ਮੈਂ ਕਿਹਾ ਲੱਗਦਾ ਮੈਨੂੰ ਪਛਾਣਦੇ।
ਹਾਂ।
ਮੈਂ ਐ ਜਿਹੀ ਹੋ ਗਈ। ਮੈਂ ਜਦੋਂ ਐ ਮਾੜੀ ਜਿਹੀ ਪਿੱਛੇ ਨੂੰ ਹੋ ਗਈ, ਕਿਉਂਕਿ ਮੇਰੇ ਗੋਲ ਗੱਪੇ ਮੁੱਕ ਚੁੱਕੇ ਸੀ ਨਾ, ਮੈਂ ਗੋਲ ਗੱਪੇ ਖਾਣੇ ਬੰਦ ਕਰਤੇ।
ਨਹੀਂ ਖਾਦੇ।
ਚਲ ਕੋਈ ਗੱਲ।
ਹੈਲੋ,
ਫਿਰ ਮੈਨੂੰ ਕਹਿੰਦੀ ਨਹੀਂ ਨਹੀਂ ਇਸ਼ਾਰਾ, ਤੁਸੀਂ ਉਹੀ ਹੋ ਨਾ?
ਤੁਸੀਂ ਸਹੀ ਹੈ ਨਾ ਜੀ? ਹਾਂ,
ਮੈਂ ਕਿਹਾ ਮੇਰੇ ਮੂੰਹ 'ਚ ਮੇਰੇ ਮੂੰਹ 'ਚ ਥੋੜਾ ਜਿਹਾ ਗੋਲ ਗੱਪਾ ਸੀ, ਮੈਂ ਕਿਹਾ
ਚਲੋ ਕੋਈ ਨਹੀਂ, ਚਲੋ ਕੋਈ ਨਹੀਂ। ਓਏ
ਮੰਮਾ ਝਾੜੀ ਖੜਕ ਦੀ।
ਆ ਜਾ ਯਾਰ ਕੋਣ।
ਤਾਂ ਦੋਸਤੋ, ਅੱਜ ਹੈਗੀ ਧਨਤੇਰਸ ਦੀ ਸ਼ਾਪਿੰਗ, ਮੰਮੀ ਹੁਣੀ ਤਾਂ ਬਾਜ਼ਾਰ ਜਾਏ ਆ।
ਹਾਂ, ਤੂੰ ਵੀ ਤਾਂ ਜਾਈ ਆਇਆ, ਤੂੰ ਤਾਂ ਮਾਲ ਚੋਂ ਆਇਆ।
ਕਦੋਂ? ਓਕੇ, ਜਾ ਲਾ ਕੇ ਰੀਤੇ ਸੁਲਤਾਨ ਚੱਲ ਜਾ।
ਉੱਪਰ ਲਾਈਟਾਂ ਲਾ ਕੇ ਪੁੱਤ
ਲੱਗੀ ਹੋਈ ਉੱਪਰ ਲਾਈਟ, ਗਏ ਤਾਂ ਸੀ ਆਪਾਂ।
ਆ ਉੱਤੇ ਲਾਈਟ ਚੱਲਦੀ ਵੀ ਸੱਚ।
ਉੱਥੇ ਦਿਖਾ ਕੇ ਪਤਾ ਕਿੰਨਾ ਕੰਮ ਹੋ ਗਿਆ।
ਨਹੀਂ,
ਦਿਖਾਓ।
ਦਿਖਾ ਕੇ ਆਓ।
ਚਲੋ ਚੱਲ ਬਈ
ਆਪਣੇ ਲਈ ਵੀ ਯਾਦਾਂ ਨੇ, ਆਪਣੇ ਜਵਾਕਾਂ ਨੂੰ ਦਿਖਾਇਆ ਕਰੀ ਸਾਡਾ ਘਰ ਏਦਾਂ ਬਣਿਆ ਸੀ।
ਵੀ ਸਾਡੇ ਘਰ ਦੇ ਨੇ। ਹਾਂ ਵੈਸੇ ਚਲੋ ਆਪਾਂ ਚੱਲਦੇ ਹਾਂ ਉੱਪਰ, ਫਿਰ ਆਪਾਂ ਜਾਣਾ ਹੀ ਬਾਹਰ, ਕਿਉਂਕਿ ਇਸ ਟਾਈਮ ਆਪਾਂ ਬਾਹਰ ਹੀ ਆਉਂਦੇ ਹੁੰਦੇ ਆ।
ਹਾਂ ਬਣ ਗਿਆ।
ਜਲਦੀ ਆ ਯਾਰ, ਦੁੱਧ ਲਿਆਉਣਾ ਆ।
ਹੈਂ,
ਆਇਆ ਚੱਲੀਏ।
ਰੁਕ ਜਾ, ਆ ਤੈਨੂੰ ਕਾਹਲੀ ਪਈ ਰਹਿੰਦੀ ਹੈ।
ਹੁਣ ਕਰ ਲਾ ਫੋਨ।
ਗਾਇਜ਼ ਇੱਧਰ ਦੇਖੋ, ਸਾਹਮਣੇ ਵਾਲੀ ਕੰਧ ਹੋ ਗਈ ਆ, ਸਾਈਡ ਵਾਲੀ ਹੋ ਗਈ ਆ ਤੇ ਕਹਿੰਦੇ ਪਿੱਛੇ ਵਾਲੀ ਕੰਧ ਹੋ ਗਈ ਸਾਰੀ।
ਮੈਂ
ਉੱਥੇ ਭੂਤ ਆ ਜਾਂਦਾ ਹੁੰਦਾ, ਇੱਥੋਂ ਫੱਟੇ ਤੋਂ ਵੀ ਨਿਕਲਣ ਹੁੰਦਾ।
ਨਾ ਵੇ,
ਰੀਤ
ਇਹ ਨਾ ਯਾਰ ਡਰਾਣਾ ਸੁਲਤਾਨ।
ਇਹ ਡਰਾਂਦਾ।
ਅਸੀਂ ਪਤਾ ਪਹਿਲੇ ਚਾਰਲੀ ਨਾ ਯਾਰ, ਅਸੀਂ ਪਹਿਲਾਂ ਚਾਰ ਚਾਰਲੀ ਛੱਡ ਕੇ ਆਏ ਆ। ਮੰਮਾ
ਚੱਲ ਚੱਲੀਏ। ਮੇਰੀ ਫਲਾਈਟ ਇੱਕ ਆ।
ਚੱਲ
ਧਨਤੇਰਸ ਦੀ ਅਸਲੀ ਸ਼ਾਪਿੰਗ ਇਹੀ ਹੁੰਦੀ ਆ।
ਮੈਂ ਲੈ ਕੇ ਆਵਾਂ ਸਾਹਮਣੇ।
ਅੱਛਾ ਝਾੜੂ
ਝਾੜੂ
ਕਹਿੰਦੇ ਕੱਲ ਤੱਕ ਹੈਗਾ ਵਾ।
ਐਵੇਂ ਕੱਲ ਦੰਤਰ ਸਿੱਖ ਤੋਂ ਹੁੰਦਾ, ਦੋ ਦਿਨ ਥੋੜੀ ਹੁੰਦਾ।
ਨਾ ਇੱਕ ਦਿਨ ਹੁੰਦਾ।
ਹੈਂ?
ਲੈ।
ਤੁਸੀਂ ਨੇ ਕੁਛ ਲੈ ਕੇ
ਤਾਂ ਚਲੋ ਦੋਸਤੋ, ਤੁਹਾਨੂੰ ਆਪਾਂ ਮੈਂ ਕਿਹਾ ਥੋੜਾ ਜਿਹਾ ਸੋਰਟ ਕਰ ਲਈ ਚੀਜ਼ਾਂ।
ਮੈਂ ਨਹੀਂ ਲੈ ਜਾਣਾ। ਕੀ ਕੀ ਲੈ ਝਾੜੂ ਤੇ ਭਾਂਡੇ।
ਮੈਂ ਝਾੜੂ ਲੈ ਆਈ
ਤੇ ਦੋਸਤੋ ਮੈਂ ਘਰੇ ਆ ਗਿਆ, ਮੈਂ ਘਰੇ ਆ ਕੇ ਗਿਆ, ਜਿਨ੍ਹਾਂ ਨੇ ਮੈਨੂੰ ਬੁਲਾਇਆ ਵੀ ਰੋਟੀ ਖਾਣਾ, ਰੋਟੀ ਖਾਣ ਦੀ ਜਗ੍ਹਾ ਇਹਨਾਂ ਨੇ ਦੇਖੋ ਅਜੇ ਤੱਕ ਤੜਕਾ ਹੀ ਨਹੀਂ ਲਾਇਆ।
ਹਾਂ, ਹੁਣ ਅਸੀਂ ਵਿਹਲੇ ਆ, ਇੱਕੋ ਕੰਮ ਨੂੰ ਲੱਗੇ ਰਹੀਏ, ਹੁਣ ਕੰਮ ਤਾਂ ਕਰਦੇ ਹੀ ਕਰਾਂਗੇ। ਚੱਲ ਰੀਤ ਪਰੇ ਹੋ ਜਾ, ਛੱਡ ਦੇ ਇੱਧਰ।
ਚੱਲ ਠੀਕ ਆ।
ਕਿ ਚਲਾ
ਘਰੇ
ਹੁਣ ਰੋਟੀ ਖਾ ਕੇ ਜਾਈ,
ਬਾਹ ਬਣਾ ਦੇ ਰੋਟੀ ਉਹ।
ਰੋਟੀ ਵਾਲਾ ਬਣਾਉਂਦੇ ਝੂਠਾ।
ਹਾਂ ਫਿਰ
ਗਾਇਸ ਅੱਜ ਬਣਨ ਲੱਗੇ ਸਾਡੇ ਘਰੇ ਸਾਗ, ਮਤਲਬ ਬਣਿਆ ਬਣਿਆ।
ਉਹਦਾ ਤਾਂ ਟਾਈਮ ਹੀ ਨੌ ਬਣਨ ਨਹੀਂ ਲੱਗਿਆ, ਇਹ ਤਾਂ ਬਣਿਆ ਬਣਾਇਆ ਆਇਆ ਵਾ।
ਮੈਂ ਇਹਦੀ ਉਂਗਲ ਤੋੜ ਕੇ ਦੇਖਦੇ
ਸਾਨੂੰ ਤਾਂ ਬਣਿਆ ਬਣਾਇਆ ਆਉਂਦਾ, ਅਜੇ ਤੱਕ ਅਸੀਂ ਘਰੇ ਨਹੀਂ ਬਣਾਇਆ, ਪਰ ਸਾਗ ਅਸੀਂ ਚਾਰ ਪੰਜ ਵਾਰੀ ਖਾ ਲਿਆ।
ਆ। ਮੰਮੀ ਇਹਦੀ ਉਂਗਲ ਤੋੜ ਕੇ ਦੇਖੀਏ,
ਇੱਕ ਦਿਨ ਪਹਿਲਾਂ ਮਾਮੀ ਨੇ ਬਣਾ ਕੇ ਭੇਜਿਆ, ਫਿਰ ਮਾਸੀ ਨੇ ਬਣਾ ਕੇ ਭੇਜਿਆ, ਫਿਰ ਉਧਰੋਂ ਬੇਬੀ ਤਾਈ ਨੇ ਬਣਾ ਕੇ ਭੇਜਿਆ, ਹੁਣ ਆਂਟੀ ਨੇ ਬਣਾ ਕੇ ਭੇਜਿਆ। ਸਾਨੂੰ ਤਾਂ ਬਣਿਆ ਬਣਾਇਆ ਆ ਜਾਂਦਾ, ਬਣਾਉਣ ਦੀ ਲੋੜ ਨਹੀਂ ਪੈਂਦੀ।
ਇੱਧਰ ਇੱਧਰ ਮੰਮੀ ਇਹਦੀ ਉਂਗਲ ਤੋੜ ਕੇ ਦੇਖੀਏ, ਜੁੜਦੀ ਆ।
ਕਿਆ ਤੈਨੂੰ ਕੀ ਮਿਲਣਾ ਤੋੜ ਕੇ?
ਹਾਂ ਆਈ ਵੀਰੇ, ਉਹ ਚੱਲ ਜੀ ਹੁਣ ਰੋਟੀ ਖਾ ਕੇ ਕੋਈ ਨਾ।
ਆਹ ਪਾ ਲਓ ਵਿੱਚ ਮਾੜਾ ਸਵਾਦ ਆ।
ਓਏ ਨਾ ਕਿਹਦਾ ਸਮਾਨ ਪਾਉਣਾ ਹੈ?
ਸਮਾਨ
ਆਹ ਸਵਾਦ ਆਊ ਇਹ ਪਾ ਲਓ ਵਿੱਚ।
ਤੇ ਸਮਾਨ ਕਿਆ ਵਾ?
ਇਹਨੇ ਕੀ ਕਹਿੰਦੇ ਦੱਸ ਦਿੰਦੇ।
ਅਰੇ ਪਾਗਲ ਆ ਸਾਡੀ ਕੁੜੀ।
ਕੋਈ ਨਾ
ਅੰਮਾ ਕਰੋ ਪਾਓ ਵਿੱਚ ਸਬਜ਼ੀ ਹੁਣ।
ਅਸੀਂ ਆਪੇ ਬਣਾ ਲਈਏ।
ਅਦਰਕ ਪਾਇਆ? ਓਏ
ਪਾਣੀ ਨਹੀਂ
ਗਾਇਸ, ਸਾਗ ਹੁਣ ਹੋ ਗਿਆ ਵਾ, ਦੇਖੋ।
ਸਾਰਾ ਮਿਲਦਾ ਮਿਲ ਕੇ।
ਸਾਗ ਸਾਗ ਹੋਇਆ ਪਿਆ, ਸਾਗ ਸਾਗ। ਆ ਦੇ, ਆ ਦੇ, ਆ ਦੇ, ਹੋਰ ਪਾੜ ਲੈ ਮੂੰਹ ਵਿੱਚ।
ਕੀ ਕਰਦਾ ਸੀ?
ਨੇ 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 ਹੁਸ਼
ਸੌਰੀ, ਤੁਹਾਡੀ ਟੈਨੇ ਨੈਨੇ ਜੋਗਾ ਹੀ ਹੈ ਤਾਂ। ਗਾਇਸ, ਤੁਸੀਂ ਦੱਸਿਓ, ਇਦਾਂ ਸਾਗ 'ਚ ਤੜਕਾ ਲਾ ਕੇ ਪਾਣੀ ਪਾਉਂਦੇ ਹੋ?
ਨੇ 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 ਨੇ।
ਮੈਨੂੰ ਤਾਂ ਸਾਗ ਪਤਲਾ। ਹਾਏ, ਲੜਦੀਆਂ ਨਹੀਂ ਕਿਤੇ ਆਈਆਂ ਬਾਹਰੋਂ
ਕੋਈ ਮੈਂ ਤਾਂ ਰੋਟੀ ਉੱਤੇ ਬਹਿ ਕੇ ਖਾਣੀ ਆ।
ਸੈਰ ਸਪਾਟਾ ਕਰਕੇ। ਗਾਇਸ, ਆ ਜਿਹੜਾ ਧਨਤੇਰਸ ਤੇ ਆ ਤਸਲਾ ਲਿਆਂਦਾ ਨਾ, ਇਹਦਾ ਮੂਹਰਤ ਕਰਤਾ
ਤਸਲਾ ਤਸਲਾ।
ਮੰਮਾ, ਮੈਂ ਤਾਂ ਰੋਟੀ ਉੱਤੇ ਬਹਿ ਕੇ ਖਾਣੀ ਆ।
ਆਪਾਂ ਤਸਲਾ।
ਮੈਂ ਰੋਟੀ ਉੱਤੇ ਬਹਿ ਕੇ ਖਾਣੀ ਆ।
ਬਸ ਹੁਣ ਬਣ ਗਈ ਆ, ਖਾ ਕੇ ਚੱਲਿਓ, ਦਸ ਮਿੰਟ ਬਹਿ ਜਿਓ।
ਚਾਰ ਲਈ ਨਹੀਂ।
ਚਲੋ ਦੋਸਤੋ, ਹੁਣ ਆਪਾਂ ਰੋਟੀ ਖਾਣੇ, ਰੋਟੀ ਖਾ ਕੇ ਤੁਹਾਨੂੰ ਫਿਰ ਮਿਲਦੇ ਤਾਂ। ਦੋਸਤੋ, ਹੁਣ ਆਪਾਂ ਰੋਟੀ ਖਾ ਲਈ, ਹੁਣ ਆਪਣਾ ਉੱਤੇ ਬੈਠਣ ਦਾ ਟਾਈਮ ਹੋ ਗਿਆ ਵਾ। ਇੱਧਰ ਦੇਖੋ ਗਾਇਸ,
ਹੁਣ ਤਾਂ ਸੌਣ ਦਾ ਟਾਈਮ ਹੋ ਗਿਆ, ਹੁਣ ਤਾਂ ਸਾਡਾ ਨੀਚੇ ਜਾਣ ਦਾ ਟਾਈਮ ਹੋ ਗਿਆ।
ਗਾਇਸ ਪਾਪਾ ਦੇਖੋ ਕੀ ਬਣੇ ਬੈਠੇ ਆ। ਗਾਇਸ, ਰੀਸੈਂਟ ਗੱਲ ਦੱਸਾਂ, ਇਹਨਾਂ ਦੀ ਲੜਾਈ ਹੋ ਕੇ ਹਟੀ ਹੈ।
ਕੋਈ ਨਹੀਂ, ਕੌਣ ਕਹਿੰਦਾ ਲੜਾਈ ਹੋ ਘਟੀ ਹੈ? ਸਾਡੀ ਕਦੇ ਦੇਖੀ ਹੈ?
ਹੋਈ ਹੈ ਨਾ? ਹੋਈ ਹੈ ਨਾ? ਮੈਂ
ਨਹੀਂ।
ਕਿਉਂ, ਕਾਹ ਤੋਂ ਨਹੀਂ?
ਨਹੀਂ ਹੋਈ, ਨਹੀਂ ਹੋਈ ਗਈ ਸਾਡੀ ਲੜਾਈ, ਨਹੀਂ, ਸਾਡੀ ਤਾਂ ਲੜਦੇ ਨਹੀਂ ਹੈਗੇ ਬਾਈ।
ਕੰਧ ਗਾਇਸ ਚੱਕੀ ਗਈ ਆ, ਆ ਵੀ ਚੱਕੀ ਜਾਣੀ ਹੈ ਗਾਇਸ ਕੱਲ। ਤੇ ਗਾਇਸ ਉਹ ਸਾਰੀ ਕੰਧ ਤੋੜ ਦੇਣੀ ਅਸੀਂ ਕੱਲ। ਉਹ ਗਾਇਸ ਤੁਹਾਨੂੰ ਤਾਂ ਆਹ ਵਾਲੀ, ਆਹ ਵਾਲੀ ਗਾਇਸ, ਜਿੱਥੇ ਮੇਰੀ ਪਰਛਾਵਾਂ ਪੈ ਰਿਹਾ ਨਾ ਉਂਗਲ, ਆਹ ਵਾਲੀ ਕੰਧ। ਤੇ ਗਾਇਸ ਆਹ ਵਾਲੀ ਕੰਧ ਤਾਂ ਸਾਡੀ ਬਣ ਗਈ ਹੈ। ਗਾਇਸ, ਜਿਹਨੂੰ ਜਿਹਨੂੰ ਪਤਾ ਵੀ ਆਲੇ ਹੋਲ ਕਿਉਂ ਛੱਡੇ ਆ, ਸਾਰੇ ਜਣੇ ਕਮੈਂਟ ਕਰਕੇ ਦੱਸੋ।
ਹੋਲ।
ਹਾਂ, ਹੋਲ ਹੀ ਨੇ ਇਹ।
ਦਾੜੇ ਕਹਿੰਦੇ ਇਹਨੂੰ।
ਓ ਇਹਨਾਂ ਨੂੰ ਫਿਰ ਕੀ ਕਹਿੰਦੇ ਆ?
ਇਹ ਦਾੜੀ, ਦਾੜਾ,
ਦਾੜੀਆਂ, ਦਾੜੀਆਂ।
ਆ ਗਈ ਆ।
ਇਹ ਦਾੜੇ।
ਇਹ ਵੀ ਦਾੜਾ
ਇਹਦੇ ਤਾਂ ਵਾਲ ਹੀ ਹੈ ਨਹੀਂ।
ਲਾ ਦਿਆਂਗੇ, ਤੂੰ ਗੱਲ ਕਰ।
ਚੱਲ ਫਿਰ ਓਕੇ ਲਾ।
ਓਏ ਤੈਨੂੰ ਓਏ,
ਓਏ, ਕਿੱਡਾ ਸੋਹਣਾ।
ਹੋਰ ਗਿਣੋ ਗਿਣੋ, ਦੋ, ਤਿੰਨ,
ਓਏ ਤੈਨੂੰ ਓਏ।
ਤਿੰਨ, ਤਿੰਨ,
ਬਸ ਗਾਇਸ, ਆਪਣੇ ਹੀ ਆ।
ਚਾਰ, ਇੱਕ,
ਚਾਰ, ਉਹ
ਇੱਧਰ ਨੂੰ ਕਰ, ਮੁਸ਼ਕਿਲ ਵੀ ਚੱਕਿਆ।
ਪੰਜ, ਛੇ,
ਛੇ, ਛੋਟੇ ਛੋਟੇ ਨੇ, ਸੱਤ।
ਸੱਤ,
ਚੱਲ ਠੀਕ ਹੈ, ਚੱਲੂ ਹਲੇ।
ਮੈਂ ਦਸ ਵੱਜ ਗਿਆ ਹੁਣ, ਪਟਾਕੇ
ਬਸ।
ਸੱਤ ਵਾਲਾ ਸੀ ਗੈਸ।
ਪੈ ਜਾਣਾ।
ਅੱਜ ਦੇਖੀ ਕਾਲੂ ਹੋਇਆ ਪਿਆ, ਦੇਖੀਏ
ਹੋਰ ਕੀ ਯਾਰ, ਕਾਲਾ ਹੋ ਗਿਆ ਰੰਗ ਮੇਰਾ।
ਅੱਜ ਧੁੱਪੇ ਇੱਥੇ ਐ ਬੈਠੀ ਸੀਗੀ ਐ ਸਜੀ ਬਾਂਦਰ ਵਾਂਗੂ ਬਨੇਰੇ ਤੇ। ਤੈਨੂੰ ਧੁੱਪ ਨਹੀਂ ਸਿਖਾਉਂਦੀ।
ਵੀ ਪਹਿਲਾਂ।
ਯਾਰ ਪਾਗਲ ਆ। ਉਹ ਚੱਲ ਪਿਆ, ਚੱਲ ਪਿਆ,
ਤੇਰਾ
ਉਹ ਚੱਲ।
ਚੱਲ ਪਿਆ, ਚੱਲ ਪਿਆ, ਚੱਲ ਪਿਆ, ਉਹ ਚੱਲ ਪਿਆ।
ਆ ਚੁੰਡਾ ਵੜ ਦੇ।
ਉਹ ਮੈਂ ਦਿੱਤੀ ਲੰਮਾ।
ਮੈਨੂੰ ਵੀ ਦੇਖਣ ਦੇ।
ਲੋ ਯਾਰ, ਬਸ।
ਲੱਸੀ ਕਰਾ ਲੱਸੀ।
ਆਹ!
ਚੱਲ ਪਿਆ, ਚੱਲ ਪਿਆ।
ਕਿੰਨੀ ਦੇਰ ਬਾਅਦ ਚੱਲਿਆ।
ਉਹ ਛੋਟੇ ਆ ਨਾ ਫਿਰ ਅੱਗੇ।
ਹੋਰ ਚੱਲੂਗਾ।
ਹੁਣ ਆ ਵਧੀਆ।
ਇੱਥੇ ਕੀ ਚੱਲਦੇ ਆ ਕਿਸੇ ਦੇ।
ਇੰਨਾ ਕਿ ਚੱਲਦੇ ਚੁੱਕੀ ਆ।